ਆਪਦੀ ਕਮਾਈ ਪੁੱਛਣ ਦਾ ਹੱਕ ਨਹੀਂ ਹੈਗਾ ਵੀ ਭਾਈ ਸਾਡੇ ਜਵਾਕ ਦਾ ਕੀ ਹੈਗਾ, ਕੀ ਨਹੀਂ ਹੈਗਾ, ਸਾਨੂੰ ਦੱਸੋ। ਢਾਈ ਸਾਲ ਤਾਂ ਅਸੀਂ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਕੋਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੀ ਢਾਈ ਸਾਲਾਂ ਚ ਉਹਨਾਂ ਨੇ ਸੁਣੀ, ਪਤਾ ਨਹੀਂ ਕੀ ਤਾਂ ਇਹਨਾਂ ਤੇ, ਪਤਾ ਨਹੀਂ ਤਾਂ ਕੀ ਦਬਾਅ ਹੈ ਇਹਨਾਂ ਤੇ ਕਿਸੇ ਕਿਸਮ ਦਾ।
ਸਾਡੇ ਕੋਲ ਕੋਈ ਨਹੀਂ, ਅਸੀਂ ਇੱਥੇ ਬੈਠਾਂਗੇ ਅਸਲ ਨਾਲ।
ਪੰਜਾਬ ਤੋਂ ਵੱਡੀ ਖਬਰ ਆ ਰਹੀ ਆ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਕਿਉਂ ਜਲੀਲ ਹੋਣਾ ਪੈ ਰਿਹਾ, ਕਿਉਂ ਉਹਨਾਂ ਨੂੰ ਮਾਨਸਾ ਪੁਲਿਸ SSP ਦਫ਼ਤਰ ਦੇ ਸਾਹਮਣੇ ਧਰਨਾ ਲਾਉਣਾ ਪੈ ਰਿਹਾ। ਅਕਸਰ ਹੈ ਕਿ ਇਹ ਗੱਲਬਾਤ ਕਿਸ ਚੀਜ਼ ਦਾ ਰੌਲਾ ਹੈ, ਕਿਉਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਉਸ SSP ਧਰਨੇ ਦੇ ਵਿੱਚ ਬੈਠੇ ਆ ਤੇ ਨਾਲ ਉਹਨਾਂ ਦਾ ਛੋਟਾ ਸਿੱਧੂ ਮੂਸੇਵਾਲਾ ਦਾ ਜਿਹੜਾ ਭਰਾ ਸੀ ਛੋਟਾ ਸਿੱਧੂ, ਉਹ ਵੀ ਉਸ ਧਰਨੇ ਧਰਨੇ ਦੇ ਵਿੱਚ ਸ਼ਾਮਲ ਹੋਇਆ। ਪਹਿਲੀ ਵਾਰ ਮੈਨੂੰ ਲੱਗਦਾ ਉਹਦਾ ਇਹ ਧਰਨਾ ਹੋਵੇਗਾ। ਅਕਸਰ ਕੀ ਮਜਬੂਰੀ ਪੈ ਗਈ ਇਹ ਬਜ਼ੁਰਗਾਂ ਦੀ, ਇਹਨਾਂ ਨੂੰ ਇਸ ਉਮਰ ਦੇ ਵਿੱਚ ਕਿਉਂ ਧਰਨਿਆਂ ਦੇ ਵਿੱਚ ਸ਼ਾਮਲ ਹੋਣਾ ਪੈ ਰਿਹਾ, ਅਕਸਰ ਕੀ ਗੱਲਬਾਤ ਆ ਸਾਰੀ ਸਾਰੀ ਆਪਾਂ ਤੁਹਾਡੇ ਨਾਲ ਐਕਸਪਲੇਨ ਕਰਾਂਗੇ ਤੇ ਉਹ ਕਿਉਂ ਸਿੱਧੂ ਮੂਸੇਵਾਲੇ ਦੀ ਮਾਂ ਸਾਰੀ ਪਬਲਿਕ ਨੂੰ, ਜਿੰਨੇ ਵੀ ਸਿੱਧੂ ਦੇ ਫੈਨ ਆ, ਉਹ ਸਾਰਿਆਂ ਨੂੰ ਅਪੀਲ ਕਰ ਰਹੇ ਆ, ਆਪਣੀ ਦੁੱਖ ਭਰੀ ਦਾਸਤਾਨ ਦੱਸ ਰਹੇ ਆ ਕਿ ਕਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਸਾਡਾ ਮੁੰਡਾ ਮਾਰਿਆ ਤੇ ਹੁਣ ਸਾਡੇ ਪੈਸੇ ਮਾਰ ਰਹੇ ਆ। ਅਕਸਰ ਗੱਲਬਾਤ ਕੀ ਆ, ਪਹਿਲਾਂ ਆਪ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਦੇ ਆ ਸਾਰੀ।
ਨੂੰ ਲਾਰਾ ਲਾ ਦਿੰਦੇ ਨੇ, ਅੱਜ ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤੇ ਸਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਈ ਭੁੱਕੀ ਹੈ।
ਲੱਖਾਂ ਰੁਪਇਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੇ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜੀ ਨੀਂਦ ਸੁੱਤਾ ਪਿਆ। ਪੰਜ ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ ਉਹ,
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ SSP ਸਾਹਿਬ ਨੂੰ ਪਤਾ ਨਾ ਹੋਵੇ, ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਪਤਾ ਨਾ ਹੋਵੇ।
ਡਰਾਮੇ ਕੀਤੇ ਵੱਡੇ ਵੱਡੇ, ਪਰ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉੱਜੜੇ ਹੀ ਆ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਹੈ। ਸਾਡੇ ਕੋਲ ਕੋਈ ਨਹੀਂ, ਅਸੀਂ ਇੱਥੇ ਬੈਠਾਂਗੇ, ਅਸਲ ਨਾਲ ਖਾਈਏ।
ਇਹ SSP ਦਫ਼ਤਰ ਮਾਨਸੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਲਈਆਂ ਹੋਣੀਆਂ, ਵੀਡੀਓ ਕਿ ਲਾਈਵ ਉੱਥੋਂ ਸਾਫ਼-ਸਾਫ਼ ਆ ਰਿਹਾ ਕਿ ਕਿੰਨੇ ਦੁਖੀ ਆ ਸਿੱਧੂ ਦੇ ਮਾਤਾ ਪਿਤਾ, ਕਿਸ ਤਰ੍ਹਾਂ ਉਹ ਗੁਹਾਰ ਲਗਾ ਰਹੇ ਆ ਕਿ ਸਾਡਾ ਹੱਕ ਸਾਨੂੰ ਦੇਣਾ ਚਾਹੀਦਾ। ਹਾਲਾਂਕਿ ਉਹਨਾਂ ਨਾਲ ਇਹ ਚੀਜ਼ ਹੋਈ ਆ ਕਿ ਸਿੱਧੂ ਮੂਸੇਵਾਲੇ ਦੇ ਹਜੇ ਤੱਕ ਵੀ ਉਹ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ। ਸੋ ਉਹਨਾਂ ਨੇ ਉਸ ਦਾ ਵੀ ਸਬਰ ਦਾ ਘੁੱਟ ਭਰ ਲਿਆ ਕਿ ਚਲੋ ਸਾਡਾ ਮੁੰਡਾ ਨਹੀਂ ਮੁੜ ਕੇ ਆਉਣਾ, ਅਸੀਂ ਇਸ ਪੰਗਿਆਂ 'ਚ ਨਾ ਪਈਏ। ਉਹ ਜ਼ਿਆਦਾ ਵੀ ਨਹੀਂ ਇਸ ਚੀਜ਼ ਨੂੰ ਛੇੜ ਰਹੇ, ਜ਼ਿਆਦਾ ਇਸ ਮੁੱਦੇ ਨੂੰ ਨਹੀਂ ਛੇੜ ਰਹੇ। ਪਰ ਹੁਣ ਉਹਨਾਂ ਨੇ ਕਿਹਾ ਕਿ ਸਾਡਾ ਜੋ ਸਿੱਧੂ ਮੂਸੇਵਾਲਾ ਚਲਾ ਗਿਆ, ਜੋ ਸਾਡੇ ਲਈ ਪਿੱਛੇ ਛੱਡ ਕੇ ਗਿਆ, ਸਾਡੇ ਬਜ਼ੁਰਗਾਂ ਦੇ ਲਈ, ਆਪਣੇ ਮਾਤਾ ਪਿਤਾ ਲਈ ਜੋ ਛੱਡ ਕੇ ਗਿਆ ਸੀ, ਅਸੀਂ ਉਹਨੂੰ ਉਹ ਬਹਿ ਕੇ ਖਾਣਾ ਸੀਗਾ, ਪਰ ਸਾਡਾ ਉਸ ਦੇ ਉੱਪਰ ਵੀ ਡਾਕਾ ਪੈ ਰਿਹਾ। ਕਿਸ ਤਰ੍ਹਾਂ ਪੁਲਿਸ ਮਿਲ ਕੇ ਅਸੀਂ ਰਿਪੋਰਟ ਦਿੱਤੀ ਸੀਗੀ, ਪਰ ਸਾਡੀ ਐਫ ਆਈ ਆਰ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਮਸਲਾ ਹੈਗਾ ਜੀ ਪੈਸਿਆਂ ਦਾ ਮਸਲਾ ਹੈਗਾ। ਜਿੱਦਾਂ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲੇ ਨੂੰ ਕੌਣ ਨਹੀਂ ਜਾਣਦਾ, ਔਰ ਉਹਦੇ ਗਾਣੇ ਜਦੋਂ ਵੀ ਕੋਈ ਆਉਂਦਾ ਲੋਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ। ਉਹਦੇ ਫੈਨ ਇੰਨੇ ਕੁ ਜ਼ਿਆਦਾ ਬੇਚੈਨੀ ਦੇ ਨਾਲ ਗਾਣਿਆਂ ਦਾ ਇੰਤਜ਼ਾਰ ਕਰਦੇ ਆ। ਔਰ ਤੁਹਾਨੂੰ ਪਤਾ ਹੈ ਕਿ YouTube ਤੋਂ ਕਿੰਨਾ ਜ਼ਿਆਦਾ ਰੈਵਨਿਊ ਇਕੱਠਾ ਹੁੰਦਾ। ਔਰ ਸਿੱਧੂ ਦੇ ਗਾਣੇ ਇਦਾਂ ਦਾ ਕੋਈ ਵੀ ਪਲੇਟਫਾਰਮ, ਕੋਈ ਸੋਸ਼ਲ ਮੀਡੀਆ ਅਕਾਊਂਟ ਜਾਂ ਕੁਝ ਵੀ ਇਦਾਂ ਦੀ ਜਗ੍ਹਾ ਹੈ ਨਹੀਂ ਜਿੱਥੇ ਸਿੱਧੂ ਮੂਸੇਵਾਲੇ ਦਾ ਕੋਈ ਗਾਣਾ ਨਾ ਵੱਜੇ। ਸੋ ਗੱਲ ਹੈਗੀ ਆ ਕਿ ਇਹ ਸਾਰਾ ਜਿੰਨਾ ਵੀ ਰੈਵਨਿਊ ਇਕੱਠਾ ਹੁੰਦਾ, ਸੋ ਉਹਦੀ ਗੱਲਬਾਤ ਆ ਕਿ ਜਿਹੜਾ ਇਹਨਾਂ ਦਾ ਮੈਨੇਜਰ ਸੀਗਾ ਸਿੱਧੂ ਮੂਸੇਵਾਲੇ ਦਾ, ਬੰਟੀ ਬੈਂਸ, ਇਹ ਸਾਰੇ ਆਰੋਪ ਉਸ ਤੇ ਲਗਾਏ ਜਾ ਰਹੇ ਆ ਕਿ ਉਹ ਇਹਨਾਂ ਨੂੰ ਹਿਸਾਬ ਕਿਤਾਬ ਨਹੀਂ ਦੇ ਰਿਹਾ ਔਰ ਜਿੰਨਾ ਪੈਸਾ ਇਕੱਠਾ ਹੋ ਰਿਹਾ ਉਹ ਸਾਰਾ ਉਧਰ ਬੁੱਧਰ ਕਰ ਰਿਹਾ, ਪੂਰਾ ਇਹਨਾਂ ਨੂੰ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਇੱਕ ਐਫ ਆਈ ਆਰ ਦਰਜ ਕੀਤੀ ਸੀਗੀ ਇਸ ਨੂੰ ਲੈ ਕੇ ਕਿ ਜੋ ਰੈਵਨਿਊ ਇਕੱਠਾ ਹੋ ਰਿਹਾ, ਜਿੰਨਾ ਵੀ ਪੈਸਾ ਆ ਰਿਹਾ ਸਿੱਧੂ ਦਾ, ਜੋ ਵੀ ਕਿਤੋਂ ਵੀ ਗਾਣੇ ਚੱਲਦੇ ਆ ਕਿਸੇ ਵੀ ਪਲੇਟਫਾਰਮ ਤੋਂ, ਉਹ ਪੈਸਾ ਸਾਡੇ ਅਕਾਊਂਟ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਉਸ ਡਾਇਰੈਕਟਰ ਅਸੀਂ ਹੀ ਆ, ਹੁਣ ਉਸ ਕੰਪਨੀ ਦੇ ਓਨਰ ਵੀ ਅਸੀਂ ਆ, ਸਭ ਕੁਝ ਅਸੀਂ ਆ। ਸਾਡਾ ਮੁੰਡਾ ਰਿਹਾ ਨਹੀਂ, ਸਾਡੇ ਵਾਸਤੇ ਉਹ ਛੱਡ ਕੇ ਗਿਆ ਤਾਂ ਇਹ ਕੁਝ ਛੱਡ ਗਿਆ ਸੀ, ਪਰ ਲੋਕਾਂ ਨੇ ਉਸ ਦੇ ਉੱਪਰ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸਾਨੂੰ ਪੂਰਾ ਹੱਕ ਨਹੀਂ ਮਿਲ ਰਿਹਾ। ਸੋ ਐਸੇ ਦੇ ਲਈ ਉਹਨਾਂ ਨੇ ਪੁਲਿਸ ਦੇ ਉੱਪਰ ਵੀ ਗੰਭੀਰ ਦੋਸ਼ ਲਾਇਆ ਕਿ ਇਹ ਸਾਰੇ ਉਹਨਾਂ ਦੇ ਨਾਲ ਮਿਲੇ ਹੋਏ ਆ, ਜਿਸ ਦੀ ਵਜ੍ਹਾ ਤੋਂ ਸਾਡਾ ਇਹ ਹੱਕ ਸਾਨੂੰ ਨਹੀਂ ਮਿਲ ਰਿਹਾ। ਔਰ ਅਸੀਂ ਜਦ ਰਿਪੋਰਟ ਕੀਤੀ ਸੀ ਤਾਂ ਉਹਨਾਂ ਨੂੰ ਕਿਉਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਔਰ ਸਾਡੀ ਉਮਰ ਦੇਖ ਲਓ ਕਿੰਨੀ ਆ, ਸਾਨੂੰ ਬਾਰ-ਬਾਰ ਥਾਣੇ ਕਚਹਿਰੀਆਂ ਦੇ ਵਿੱਚ ਧੱਕੇ ਖਾਣੇ ਪੈ ਰਹੇ ਆ। ਇਹ ਕੋਈ ਹਜ਼ਾਰਾਂ ਦੇ ਵਿੱਚ ਨਹੀਂ, ਲੱਖਾਂ ਦੇ ਵਿੱਚ ਨਹੀਂ, ਇਹ ਘਪਲਾ ਕਰੋੜਾਂ ਦੇ ਵਿੱਚ ਹੋ ਰਿਹਾ। ਦੱਸਿਆ ਜਾ ਰਿਹਾ ਕਿ ਇੱਕ ਕਰੋੜ ਤੋਂ ਜ਼ਿਆਦਾ ਡਾਲਰ ਹੁਣ ਤੱਕ ਰੈਵਨਿਊ ਇਕੱਠਾ ਹੋਇਆ ਔਰ ਇਹ ਯੂ ਐਸ ਪੀ ਡਾਲਰ ਆ, ਤੁਸੀਂ ਦੇਖ ਲਓ ਇੰਡੀਆ ਦੇ ਵਿੱਚ ਕਿੰਨੇ ਕਰੋੜ ਰੁਪਏ ਬਣਦੇ ਆ। ਸੋ ਇਹ ਇੰਨੇ ਕਰੋੜਾਂ ਦਾ ਘਪਲਾ ਜਿਹਦੇ ਵਿੱਚ ਸਹੀ ਇਹਨਾਂ ਨੂੰ ਅੰਕੜਾ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਜਿੰਨਾ ਵੀ ਸੋਸ਼ਲ ਮੀਡੀਆ ਦਾ ਤੁਸੀਂ ਦੇਖਿਆ ਹੋਣਾ, ਜੋ ਵੀ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ, ਪੂਰੀ ਡਿਟੇਲ ਇਹਨਾਂ ਦੀ ਕਲੀਅਰ ਹੁੰਦੀ ਹੈ, ਇਹਦੇ ਵਿੱਚ ਹੇਰ ਫੇਰ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦੇ ਵਿੱਚ ਸਾਫ਼-ਸਾਫ਼ ਇਹਨਾਂ ਨੇ ਲਿਖਿਆ ਹੁੰਦਾ ਕਿੰਨੇ ਬੰਦੇ ਨੇ ਵਿਊ ਆਏ, ਕਿੰਨੇ ਤੁਹਾਨੂੰ ਪੈਸੇ ਇਕੱਠੇ ਹੋਏ, ਕਿਹੜੇ ਬੰਦੇ ਨੇ ਕਿੰਨਾ ਟਾਈਮ ਦੇਖਿਆ, ਕੀ ਕਮੈਂਟ ਕੀਤੇ, ਕੀ ਨਹੀਂ, ਕਿੱਥੋਂ ਕਿਹੜੀ ਕੰਟਰੀ ਤੋਂ ਕਿੰਨਾ ਪੈਸਾ ਇਕੱਠਾ ਹੋਇਆ, ਹਰ ਇੱਕ ਚੀਜ਼ ਇਹਦੇ ਵਿੱਚ ਹੁੰਦੀ ਆ। ਪਰ ਫਿਰ ਵੀ ਅਗਰ ਕੋਈ ਇਸ ਚੀਜ਼ ਦੇ ਵਿੱਚ ਪਰਦਾ ਰੱਖਦਾ ਤਾਂ ਉਹ ਵਾਕਈ ਹੀ ਚੋਰ ਹੋਵੇਗਾ। ਸੋ ਐਸੇ ਲਈ ਇਹਨਾਂ ਨੇ ਉਹਨਾਂ ਤੋਂ ਮੰਗਿਆ ਸੀ ਹਿਸਾਬ ਕਿਤਾਬ ਵੀ ਸਾਨੂੰ ਪੂਰੀ ਡਿਟੇਲ ਪਾਰਦਰਸ਼ ਦੇ ਨਾਲ ਸਾਨੂੰ ਮਿਲਣੀ ਚਾਹੀਦੀ ਆ। ਪਰ ਕਹਿ ਰਿਹਾ ਕਿ ਉਹਦੇ ਉੱਪਰ ਥੱਲੇ ਕੀਤੀ ਆ ਤੇ ਜਿਹਦੇ ਉੱਤੇ ਇਹਨਾਂ ਨੇ ਆਰੋਪ ਲਾਏ ਆ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਤੇ ਗੁਹਾਰ ਲਗਾਈ ਆ, ਹੁਣ ਲੋਕਾਂ ਦੇ ਸਾਹਮਣੇ ਅਪੀਲ ਕੀਤੀ ਆ ਕਿ ਸਾਡਾ ਇਨਸਾਫ ਕੀਤਾ ਜਾਣਾ ਚਾਹੀਦਾ। ਹਾਲਾਂਕਿ ਲੋਕ ਪਹਿਲਾਂ ਤੋਂ ਹੀ ਸਰਕਾਰਾਂ ਤੋਂ ਦੁਖੀ ਆ, ਕਿਉਂਕਿ ਸਿੱਧੂ ਮੂਸੇਵਾਲੇ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ। ਉਹਨਾਂ ਨੂੰ ਵੀ ਇਹਨਾਂ ਨੇ ਹੁਣ ਸਾਈਡ ਤੇ ਕਰ ਦਿੱਤਾ ਕਿ ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਅਸੀਂ ਬੁੱਢੇ ਹੋ ਰਹੇ ਆ ਤੇ ਸਾਡੇ ਕੋਲ ਛੋਟਾ ਸਿੱਧੂ ਹੈਗਾ ਤੇ ਅਸੀਂ ਆਪਣੀ ਜ਼ਿੰਦਗੀ ਜੀ ਲਾਂਗੇ ਇਸ ਦੇ ਸਹਾਰੇ। ਪਰ ਜੋ ਕਮਾਈ ਹੋ ਰਹੀ ਸੀ, ਪਰ ਹੁਣ ਉਸ ਤੇ ਵੀ ਡਾਕਾ ਪੈ ਰਿਹਾ, ਉਸ ਦੇ ਨਾਲ ਵੀ ਘਪਲਾ ਹੋ ਰਿਹਾ। ਇਸ ਦੀ ਵਜ੍ਹਾ ਤੋਂ ਹੁਣ ਉਹਨਾਂ ਨੂੰ ਧਰਨਾ ਲਾਉਣਾ ਪੈ ਰਿਹਾ ਮਾਨਸਾ ਐਸਐਸਪੀ ਦਫ਼ਤਰ ਦੇ ਸਾਹਮਣੇ। ਸੋ ਬਹੁਤ ਹੀ ਸ਼ਰਮ ਦੀ ਗੱਲ ਆ ਕਿ ਇੰਨੇ ਵੱਡੇ ਮਹਾਨ ਗਾਇਕ ਦੇ ਮਾਤਾ ਪਿਤਾ ਨੂੰ ਐਦਾਂ ਰੋਲਣਾ ਪੈ ਰਿਹਾ ਤੇ ਸਰਕਾਰਾਂ ਉਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੀਆਂ। ਕਿਉਂ ਨਹੀਂ ਇਹਨਾਂ ਨੂੰ ਕੋਈ ਇਹਨਾਂ ਦਾ ਜੋ ਇਹ ਮੰਗ ਰਿਹਾ ਉਹ ਕਿਉਂ ਨਹੀਂ ਮਿਲ ਰਿਹਾ? ਹਾਲਾਂਕਿ ਇਹਦੇ ਵਿੱਚ ਬਹੁਤ ਲੋਕ ਗੱਲਾਂ ਕਰ ਰਹੇ ਆ, ਕੋਈ ਕਿਸ ਤਰ੍ਹਾਂ ਦੀ ਕਰ ਰਿਹਾ, ਕੋਈ ਕਹਿ ਰਿਹਾ ਸਰਕਾਰਾਂ ਮਿਲੀਆਂ, ਕੋਈ ਕਹਿ ਰਿਹਾ ਕਿ ਕਾਂਗਰਸੀ ਪਾਰਟੀ ਸੀ ਇਸ ਲਈ ਨਹੀਂ ਸੁਣਵਾਈ ਹੋ ਰਹੀ, ਔਰ ਕੋਈ ਕੁਝ ਕਹਿ ਰਿਹਾ ਕਿ ਪੈਸੇ ਦੇ ਲੋਕ ਲਾਲਚ ਕਰਕੇ ਪੈਸੇ ਦੇ ਅੰਨੇ ਹੋਏ ਹੋਏ ਆ, ਇਹਦੇ ਕਰਕੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆ ਰਹੇ ਆ, ਪਰ ਇਸ ਦੇ ਬਾਰੇ ਤੁਸੀਂ ਕੀ ਕਹਿ ਰਹੇ ਆ, ਤੁਹਾਡੀ ਕੀ ਸੋਚ ਆ ਕਿ ਜੋ ਇਹਨਾਂ ਨਾਲ ਹੋ ਰਿਹਾ ਉਹ ਬਿਲਕੁਲ ਸਹੀ ਹੋ ਰਿਹਾ? ਕਿ ਸਿੱਧੂ ਮੂਸੇਵਾਲਾ ਨੂੰ ਇਹੀ ਛੱਡ ਕੇ ਜਾਣਾ ਸੀਗਾ? ਕਿ ਸਿੱਧੂ ਮੂਸੇਵਾਲਾ ਇਹੀ ਚਾਹ ਰਿਹਾ ਸੀ ਕਿ ਮੇਰੇ ਮਾਤਾ ਪਿਤਾ ਇਦਾਂ ਰੋਲਣ? ਔਰ ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਣਾ ਅਕਸਰ ਕੀ ਹੋ ਰਿਹਾ, ਕੀ ਕਰਨਾ ਚਾਹੀਦਾ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਕਿਉਂਕਿ ਸਿੱਧੂ ਮੂਸੇਵਾਲਾ ਦੀ ਮਾਤਾ ਨੇ ਗੁਹਾਰ ਲਗਾਈ ਆ ਤੁਹਾਡੇ ਸਾਹਮਣੇ ਕਿ ਸਾਡੀ ਗੱਲ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ। ਸੋ ਇਸ ਵੀਡੀਓ ਬਣਾਉਣ ਦਾ ਇਹੀ ਇੱਕ ਮਕਸਦ ਆ। ਸੋ ਆਪਣੀ ਰਾਏ ਜਰੂਰ ਲਿਖਿਓ ਇਸ ਦੇ ਬਾਰੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਛੋਟੀ ਤੋਂ ਬੜੀ ਅਪਡੇਟ ਮਿਲਦੀ ਰਹੇ।
ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਆਇਆ ਸੀ ਤਾਂ ਤਾਂ ਤੁਹਾਡੇ ਕਰਕੇ ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤੇ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਕੇ ਜੀ ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ, ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੀ ਨੌਂ ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਸਾ- ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਖੋਹਿਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨਹੁੰਆਂ ਦੀ ਕਮਾਈ ਕਰ ਰਹੇ ਆ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ ਵੀ, ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਦਾ ਕਮਾਉਂਦੇ ਆ।
ਸਾਨੂੰ ਆਪਦੀ ਕਮਾਈ ਪੁੱਛਣ ਦਾ ਹੱਕ ਨਹੀਂ ਹੈਗਾ ਵੀ ਭਾਈ ਸਾਡੇ ਜਵਾਕ ਦਾ ਕੀ ਹੈਗਾ ਕੀ ਨਹੀਂ ਹੈਗਾ, ਸਾਨੂੰ ਦੱਸੋ। ਢਾਈ ਸਾਲ ਤਾਂ ਅਸੀਂ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਕੋਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੀ ਢਾਈ ਸਾਲਾਂ ਚ ਉਹਨਾਂ ਨੇ ਸੁਣੀ, ਪਤਾ ਨਹੀਂ ਕੀ ਤਾਂ ਇਹਨਾਂ ਤੇ, ਪਤਾ ਨਹੀਂ ਤਾਂ ਕੀ ਦਬਾਅ ਹੈ ਇਹਨਾਂ ਤੇ ਕਿਸੇ ਕਿਸਮ ਦਾ।
ਸਾਡੇ ਕੋਲ ਕੋਈ ਨਹੀਂ, ਅਸੀਂ ਐਸੇ ਲਿਖਾ ਗਿਆ।